ਮੈਂ ਵੀ ਮਈਆ ਜੀ ਦੇ ਭਵਨਾਂ ਨੂੰ ਜਾਣਾ ਕਿ ਚੋਲਾ ਮੇਰਾ ਲਾਲ ਰੰਗ ਦੇ। ਰੰਗ ਦੇ। ਲਾਲ ਲਹਿੰਗਾ ਲਾਲ ਚੁੰਨੀ ਲੈਂਦੀ ਮਹਾਰਾਣੀ ਏ। ਲਾਲ ਲਹਿੰਗਾ ਲਾਲ ਚੁੰਨੀ ਲੈਂਦੀ ਮਹਾਰਾਣੀ ਏ। ਲਾਲ ਬਿੰਦੀ ਲਾਲ ਚੂੜਾ ਮਈਆ ਦੀ ਨਿਸ਼ਾਨੀ ਏ। ਨਿਸ਼ਾਨੀ ਏ। ਓ ਮੈਂ ਵੀ ਮਈਆ ਵਾਲੇ ਰੰਗ ਰੰਗ ਜਾਣਾ ਕਿ ਚੋਲਾ ਮੇਰਾ ਲਾਲ ਰੰਗ ਦੇ। ਮੈਂ ਵੀ ਮਈਆ ਜੀ ਦੇ ਰੰਗ ਦੇ ਲਲਾਰੀਆ ਵੇ ਲਾਲ ਰੰਗ ਦੇ। ਰੰਗ ਮਈਆ ਵਾਲਾ ਮਨ ਨੂੰ ਚੜਾਣਾ ਕਿ ਚੋਲਾ ਮੇਰਾ ਲਾਲ ਰੰਗ ਦੇ।
ਜੈਕਾਰਾ ਚਿੰਤਪੁਰਨੀ ਮਹਾਰਾਣੀ ਦਾ। ਲੱਗੀਆਂ ਨੇ ਰੌਣਕਾਂ ਲਗਾਈ ਰੱਖੀਂ ਦਾਤੀਏ।
ਲੱਗੀਆਂ ਨੇ ਰੌਣਕਾਂ ਲਗਾਈ ਰੱਖੀਂ ਦਾਤੀਏ।
ਚੰਗੇ ਹਾਂ ਜਾਂ ਮੰਦੇ ਹਾਂ ਨਿਭਾਈ ਰੱਖੀਂ ਦਾਤੀਏ।
ਚੰਗੇ ਹਾਂ ਜਾਂ ਮੰਦੇ ਹਾਂ ਨਿਭਾਈ ਰੱਖੀਂ ਦਾਤੀਏ।
ਲੱਗੀਆਂ ਨੇ ਰੌਣਕਾਂ, ਲੱਗੀਆਂ ਨੇ ਰੌਣਕਾਂ ਲਗਾਈ ਰੱਖੀਂ ਦਾਤੀਏ।
ਲੱਗੀਆਂ ਨੇ ਰੌਣਕਾਂ ਲਗਾਈ ਰੱਖੀਂ ਦਾਤੀਏ।
ਓ ਨਾਮ ਤੇਰਾ ਲੈ ਕੇ ਮਈਆ ਨਾਮ ਬੜਾ
ਪਾਇਆ ਏ। ਨਾਮ ਤੇਰਾ ਲੈ ਕੇ ਮਈਆ ਨਾਮ ਬੜਾ ਪਾਇਆ ਏ।
ਤੇਰੇ ਹੀ ਖਿਡੌਣੇ ਸਾਨੂੰ ਤੂੰ ਤੇ ਬਣਾਇਆ ਏ।
ਤੇਰੇ ਹੀ ਖਿਡੌਣੇ ਸਾਨੂੰ ਤੂੰ ਹੀ ਤੇ ਬਣਾਇਆ ਏ।
ਓ ਚੜ੍ਹੀ ਹੋਈ ਗੁੱਡੀ ਨੂੰ ਚੜ੍ਹਾਈ ਰੱਖੀਂ ਦਾਤੀਏ।
ਚੜ੍ਹੀ ਹੋਈ ਗੁੱਡੀ ਨੂੰ ਚੜ੍ਹਾਈ ਰੱਖੀਂ ਦਾਤੀਏ।
ਲੱਗੀਆਂ ਨੇ ਰੌਣਕਾਂ,
ਲੱਗੀਆਂ ਨੇ ਰੌਣਕਾਂ ਲਗਾਈ ਰੱਖੀਂ।
ਮਾਂ ਤੇਰਾ ਬਚੜਾ ਜੰਮ ਜੰਮ ਆਵੇ। ਓ ਆਵੇ ਤੇਰੇ ਦਰਬਾਰ ਕੇ ਬਚੜਾ ਜੰਮ ਜੰਮ ਆਵੇ। ਜੈਕਾਰਾ ਸ਼ੇਰਾਂ ਵਾਲੀ ਦਾ। ਝੂਠੇ ਭਾਵੇਂ ਸੱਚੇ ਆਂ,
ਮੈਂ ਤੇਰੇ ਬੱਚੇ ਆਂ।
ਝੂਠੇ ਭਾਵੇਂ ਸੱਚੇ ਆਂ, ਓ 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 ਝੂਠੇ ਭਾਵੇਂ ਸੱਚੇ ਆਂ,
ਮੈਂ ਤੇਰੇ ਬੱਚੇ ਆਂ।
ਝੂਠੇ ਭਾਵੇਂ ਸੱਚੇ ਆਂ, ਝੂਠੇ ਭਾਵੇਂ ਸੱਚੇ ਆਂ।
ਬੱਚੇ ਆਂ। ਮਾਏ ਤੇਰੇ ਬੱਚੇ ਆਂ।
ਓ ਝੂਠੇ ਭਾਵੇਂ ਸੱਚੇ ਆਂ।
ਮਾਏ ਤੇਰੇ ਬੱਚੇ ਆਂ।
ਓ ਝੂਠੇ ਭਾਵੇਂ ਸੱਚੇ ਆਂ।
ਮਾਏ ਤੇਰੇ ਬੱਚੇ ਆਂ।
ਓ ਝੂਠੇ ਭਾਵੇਂ ਸੱਚੇ ਆਂ।
ਮਾਏ ਤੇਰੇ ਬੱਚੇ ਆਂ।
ਓ ਝੂਠੇ ਭਾਵੇਂ ਸੱਚੇ ਆਂ।
ਮਾਏ ਤੇਰੇ ਬੱਚੇ।
ਬੋਲ ਸਾਚੇ ਦਰਬਾਰ ਕੀ ਜੈ।
ਨਾਰਾ ਵੀਰ ਬਜਰੰਗੇ। ਜੈਕਾਰਾ ਕਰੁਣਾਮਈ, ਮਮਤਾਮਈ, ਦਇਆਮਈ, ਕਾਲੀ ਦੁਆਰ ਵਾਲੀ ਮਾਈ ਦਾ। ਜੈ ਜੈ ਅੰਬੇ, ਜੈ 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 ਅੰਬੇ, ਜੈ ਜੈ ਅੰਬੇ, ਜੈ ਜੈ ਅੰਬੇ,
ਜੈ ਜਗਦੰਬੇ, ਜੈ ਜਗਦੰਬੇ।
ਔਰ ਸਭ ਨੂੰ ਮੇਲੇ ਦੀ ਵਧਾਈ ਬਹੁਤ ਬਹੁਤ। ਮਹਾਮਾਈ ਹਰ ਸਾਲ ਦੀ ਤਰ੍ਹਾਂ ਇਹ ਚਾਲਾ ਸਾਲੋਂ ਸਾਲ ਚੱਲਦਾ ਰੱਖੇ। ਜਿਸ ਇੱਛਾ, ਜਿਸ ਭਾਵਨਾ ਨਾਲ ਜਿਹੜੇ ਵੀ ਮਾਈ ਦੇ ਦਰਬਾਰ ਜਾ ਰਹੇ, ਮਾਂ ਪੂਰੀਆਂ ਕਰੇ ਔਰ ਸੰਗਤ ਦੇ ਪੈਰਾਂ ਪਿੱਛੇ ਸਾਡੀਆਂ ਵੀ ਅਰਜ਼ਾਂ ਪੂਰੀਆਂ ਕਰੇ। ਬੋਲੀਏ ਸਾਚੇ ਦਰਬਾਰ ਕੀ ਜੈ। ਸਭ ਨੂੰ ਮਾਂ ਦੇ ਮੇਲੇ ਦੀ ਵਧਾਈ ਹੋਏ, ਬਹੁਤ ਬਹੁਤ ਵਧਾਈ ਹੋਏ, ਬਹੁਤ ਬਹੁਤ ਵਧਾਈ ਹੋਏ। ਜੈ ਮਾਤਾ ਦੀ।
Jai Mata di, ਜੈ ਚਿੰਤਪੁਰਨੀ ਮਹਾਮਾਈ ਦੀ। ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਆ। ਅੱਜ ਚਿੰਤਪੁਰਨੀ ਮਹਾਮਾਈ ਦੇ ਮੇਲੇ ਦੇ ਉਪਲਕਸ਼, ਜੋ ਕਿ ਸਾਡੇ ਬਜ਼ੁਰਗਾਂ ਦੁਆਰਾ ਰੀਤ ਚੱਲੀ ਆ ਰਹੀ ਹੈ, ਸਵਰਗੀ ਮਹੰਤ ਸ਼੍ਰੀ ਭੋਲੇ ਸ਼ਾਹ ਜੀ, ਸਵਰਗੀ ਬਾਊ ਜਗਦੀਸ਼ ਰਾਜ ਸਾਹਨੀ ਜੀ ਦੁਆਰਾ ਜੋ ਰੀਤ ਚੱਲੀ ਆਈ ਹੈ, ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਉਹਨਾਂ ਦੇ ਅੱਗੋਂ ਜੋ ਬੱਚੇ ਨੇ, ਉਹਨਾਂ ਨੂੰ ਵੀ ਇਸ ਰੀਤ ਨੂੰ ਅੱਗੇ ਤੋਰਨ ਦੀ ਮਹਾਮਾਈ ਨੇ ਸਮਰੱਥਾ ਬਖਸ਼ੀ ਹੈ। ਤੁਸੀਂ ਦੇਖ ਰਹੇ ਹੋ ਕਿ ਬਾਹਰ ਸੰਗਤਾਂ ਦੀ ਕਿਵੇਂ ਮੇਲਾ ਲੱਗਾ ਦਾ ਹੈ, ਕਿਵੇਂ ਸੰਗਤਾਂ ਦੇ ਵਿੱਚ ਬਹੁਤ ਉਤਸ਼ਾਹ ਪਾਇਆ ਜਾ ਰਿਹਾ ਹੈ ਕਿ ਮੇਲੇ ਤੇ ਜਾਣਾ ਹੈ। ਤੇ ਮਹਾਮਾਈ ਦੀ ਕਿਰਪਾ ਦੇ ਨਾਲ ਇੰਨੀਆਂ ਬੱਸਾਂ ਲੱਗੀਆਂ ਗਈਆਂ ਨੇ ਕਿ ਜਦੋਂ ਜਿੰਨੀਆਂ ਜਿੰਨੀਆਂ ਸੰਗਤਾਂ ਆਈ ਜਾਂਦੀਆਂ, ਉੱਦਾਂ ਉੱਦਾਂ ਹੀ ਬੱਸਾਂ ਲੱਗੀ ਜਾ ਰਹੀਆਂ। ਇਹ ਅੱਜ ਲਗਭਗ 7 ਤੋਂ 8 ਬੱਸਾਂ ਜਾ ਰਹੀਆਂ। ਇਹ ਸਭ ਮਾਈ ਦਾ ਆਸ਼ੀਰਵਾਦ ਹੈ, ਮਾਈ ਹੀ ਕਰਾਂਦੀ ਹੈ, ਮਾਈ ਦਾ ਕਾਰਜ ਹੈ। ਤੇ ਮਾਂ ਦੇ ਅੱਗੇ ਪ੍ਰਾਰਥਨਾ ਕਰਦੇ ਹਾਂ ਕਿ ਇਹੋ ਹੀ ਸਮਰੱਥਾ, ਇਹੋ ਹੀ ਤਾਕਤ ਮਾਂ ਅੱਗੇ ਵੀ ਸਾਨੂੰ ਬਖਸ਼ਦੀ ਰਵੇ ਤੇ ਅਸੀਂ ਦੋਵੇਂ ਭਰਾ ਇਦਾਂ ਹੀ ਮਾਈ ਦੇ ਦਰਬਾਰ ਤੇ ਜਾਂਦੇ ਰਹੀਏ ਤੇ ਮਾਈ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ। jai Mata di, ਜੈ ਸ਼੍ਰੀ ਰਾਮ।
ਮਾਤਾ ਦੀ। ਮੈਂ ਇਹ ਕਹਿਣਾ ਚਾਹੁੰਦਾ, ਚਲੋ ਸਾਡੇ ਬਜ਼ੁਰਗਾਂ ਵੱਲੋਂ ਇੱਕ ਚੀਜ਼ ਸ਼ੁਰੂ ਕੀਤੀ ਸੀਗੀ, ਜਿਹੜੀ ਬੱਸਾਂ ਆਪਾਂ ਭੇਜਦੇ ਚਿੰਤਪੂਰਨੀ, ਤੇ ਅੱਜ ਉਸੀ ਆਪਾਂ ਚੀਜ਼ ਨੂੰ ਅੱਗੇ ਵਧਾਈ ਆ। ਮਹੰਤ ਜੀ ਤੇ ਮੈਂ ਇਕੱਠੇ ਰਲ ਕੇ ਅੱਜ ਚਲੋ ਬਹੁਤ ਵਧੀਆ ਤਰੀਕੇ ਨਾਲ ਬੱਸਾਂ ਸਾਡੀਆਂ ਭੇਜੀਆਂ ਗਈਆਂ ਚਿੰਤਪੂਰਨੀ। ਸਾਰੇ ਲੋਕ ਇਕੱਠੇ ਹੋ ਕੇ ਆਏ। ਅੱਗੇ ਜੇ ਚਾਰ ਜਾਂਦੀਆਂ ਸੀਗੀਆਂ ਤੇ ਐਤਕੀ 10 ਗਈਆਂ, ਤੇ ਇਹ ਚੀਜ਼ ਨਾਲ ਸਾਨੂੰ ਬੜੀ ਖੁਸ਼ੀ ਹੋਈ। ਇਹ ਚੀਜ਼ ਸਾਨੂੰ ਮਾਤਾ ਰਾਣੀ ਹੋਰ ਦਿੰਦੀ ਰਹੀਏ ਤੇ ਅਗਲੇ ਸਾਲ ਹੋਰ ਬੱਸਾਂ ਲੈ ਕੇ ਜਾਈਏ। ਜੈ।